ਜਿਹੜੀ ਵੀ ਟੀਮ ਹੈ ਨਾ ਆਮ ਆਦਮੀ ਪਾਰਟੀ ਦੀ ਕਿਉਂਕਿ ਬਹੁਤ ਲੋਕਾਂ ਨੂੰ ਸ਼ਾਇਦ ਕਈ ਵਾਰੀ ਸਮਝ ਨਹੀਂ ਆਉਂਦੀ ਵੀ ਐਕਚੁਅਲ ਗੱਲ ਹੋ ਕੀ ਰਹੀ ਆ ਕੇਜਰੀਵਾਲ 10 ਸਾਲ ਲਗਭਗ ਇਹਨੇ ਦਿੱਲੀ ਦੇ ਵਿੱਚ ਰਾਜ ਕੀਤਾ ਤੇ ਅੱਜ ਤੁਹਾਨੂੰ ਕੇਜਰੀਵਾਲ ਦਿੱਲੀ ਦੇ ਵਿੱਚ ਕਦੀ ਨਹੀਂ ਦਿਖੂਗਾ ਕਿਉਂ ਕਿਉਂਕਿ ਜਿਹੜਾ ਅਜੰਡਾ ਆਰਐਸਐਸ ਨੇ ਬੀਜੇਪੀ ਨੂੰ ਦਿੱਤਾ ਸੀ ਉਹ ਪੂਰਾ ਕਰਕੇ ਤੇ ਇਹ ਅੱਗੇ ਵਧਦੇ ਕਿਉਂਕਿ ਦਿੱਲੀ ਚ ਅਜੇ ਕੁਝ ਨਹੀਂ ਆ ਇਹਨੂੰ ਕੁਝ ਨਹੀਂ ਲੱਗਦਾ ਵੀ ਦਿੱਲੀ ਦੇ ਵਿੱਚ ਕੁਝ ਨਹੀਂ ਹੋ ਰਿਹਾ ਅੱਜ ਪੰਜਾਬ ਦੇ ਪੈਸੇ ਕਿੱਥੇ ਖਰਚ ਹੋ ਰਿਆ ਬਿਹਾਰ ਦੇ ਵਿੱਚ ਗੁਜਰਾਤ ਦੇ ਵਿੱਚ ਕਿਉਂਕਿ ਕਟਰ ਦੇ ਤੌਰ ਤੇ ਕੰਮ ਕਰ ਰਾਇਦਾ ਕਿਉਂਕਿ ਤੁਸੀਂ ਮੈਕਸਿਮਮ ਐਡ ਦੇਖੋਗੇ ਪੰਜਾਬ ਦੀ ਐਡ ਬਿਹਾਰ ਦੇ ਫਰਸਟ ਪੇਜ ਦੇ ਜਿਹੜੇ ਅਖਬਾਰ ਹੈਗੇ ਆ ਲਗਭਗ ਫਰਸਟ ਪੇਜ ਤੇ ਜਾ ਰਹੀ ਆ ਗੁਜਰਾਤ ਦੇ ਵਿੱਚ ਵੀ ਇਹੀ ਹੋ ਰਿਹਾ ਲੇਕਿਨ ਪੰਜਾਬ ਦੇ ਵਿੱਚ ਅਸਲੀ ਗੱਲ ਹੈ ਹੁਣ ਪ੍ਰੋਬਲਮ ਕਿੱਥੇ ਆ ਰਹੀ ਆ ਸਾਡਾ ਭਗਵੰਤ ਮਾਨ ਸਾਡਾ ਪੰਜਾਬ ਦਾ ਚੀਫ ਮਿਨਿਸਟਰ ਹੈ ਇੱਕ ਸਟੇਜ ਕਲਾਕਾਰ ਹੈ ਉਹਨੂੰ ਸਟੇਜ 'ਤੇ ਰੱਖਿਆ ਹੈ ਇਹਨਾਂ ਨੇ ਕਿਉਂਕਿ ਇਹਨਾਂ ਨੇ ਇਵੈਂਟ ਕ੍ਰੀਏਟ ਕਰਨਾ ਹੁੰਦਾ ਉਹਦੇ ਤੋਂ ਬਾਅਦ ਉਹਦੀ ਕੁਝ ਵੀਡੀਓ ਬਣਾਉਣੀਆਂ ਹੁੰਦੀਆਂ ਉਹ ਫਿਰ ਹਫ਼ਤਾਕ ਚਲਾਉਣਾ ਹੁੰਦਾ ਔਰ ਅੱਜ ਮੈਂ ਹੈਰਾਨ ਆ ਇਸ ਗੱਲ ਲਈ ਪਰ ਕਹਿੰਦੇ ਜੀ ਮੈਂ ਤਾਂ ਹੈਲੀਕਾਪਟਰ ਵੀ ਦੇਤਾ ਵੀ ਹੈਲੀਕਾਪਟਰ ਤਾਂ ਪੰਜਾਬ ਦਾ ਆ ਪੰਜਾਬ ਦਾ ਲੋਕਾਂ ਦਾ ਹੀ ਟੈਕਸਪੇਅਰ ਦਾ ਪੈਸਾ ਆ ਲੇਕਿਨ ਇੰਨੀ ਨਾ ਸਮਝੀ ਆ ਕਿ ਅੱਜ ਤੱਕ ਮੈਨੂੰ ਲੱਗਦਾ ਵੀ ਇੱਕ ਜਿਹੜਾ ਪੰਜਾਬ ਨੂੰ ਅੱਜ ਜ਼ਰੂਰਤ ਕਾਦੀ ਆ ਕਿ ਇਹਨੂੰ ਕੁਦਰਤੀ ਆਫਤ ਲਾਲਣ ਦੀ ਜ਼ਰੂਰਤ ਹੈ 2023 ਚ ਵੀ ਇਹੇ ਗਲਤੀ ਹੋਈ ਸੀ ਕਿਉਂਕਿ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਸਾਡੇ ਕੋਲ ਫੰਡ ਹੁੰਦੇ ਆ ਲੇਕਿਨ ਉਹਨੂੰ ਕੌਮੀ ਆਫਤ ਜਾਂ ਕੁਦਰਤੀ ਆਫਤ ਜਿਹੜਾ ਡਿਕਲੇਅਰ ਕਰਦਾ ਹੁੰਦਾ ਕੈਬਨਿਟ ਦੀ ਮੀਟਿੰਗ ਸੱਦ ਕੇ ਔਰ ਉਹ ਗਵਰਨਮੈਂਟ ਆਫ ਇੰਡੀਆ ਨੂੰ ਭੇਜਣਾ ਹੁੰਦਾ ਸੀ 23 ਦੇ ਵਿੱਚ ਵੀ ਪੈਸੇ ਨਹੀਂ ਖਰਚ ਸਕੀ ਲੇਕਿਨ ਅੱਜ ਤੱਕ ਵੀ ਇਹਨਾਂ ਨੇ ਇੱਕ ਮੀਟਿੰਗ ਨਹੀਂ ਕੀਤੀ ਔਰ ਦੂਸਰੀ ਗੱਲ ਹੈ ਜੇ ਸਾਰਾ ਕੁਝ ਹੋ ਰਿਹਾ ਮੈਂ ਉਦੋਂ ਵੀ ਜਦੋਂ ਡੈਮ ਸੇਫਟੀ ਐਕਟ ਦੀ ਗੱਲ ਹੋਈ ਸੀ ਨਾ ਜਦੋਂ ਇਹਨਾਂ ਨੂੰ ਕਿਹਾ ਸੀ ਵੀ ਇਹ ਜਿਹੜਾ ਡੈਮ ਸੇਫਟੀ ਐਕਟ ਆ ਰੱਦ ਕਰੀਏ ਪੰਜਾਬ ਦਾ ਆਪਣਾ ਡੈਮ ਸੇਫਟੀ ਐਕਟ ਲੈ ਕੇ ਆਈਏ ਲੇਕਿਨ ਇਹ ਕਹਿੰਦੇ ਵੀ ਹਾਂ ਵੀ ਅਸੀਂ ਲਿਆਵਾਂਗੇ ਲੇਕਿਨ ਅੱਜ ਤੱਕ ਨਹੀਂ ਲਿਆਂਦਾ ਉਹਦਾ ਨੁਕਸਾਨ ਪਤਾ ਕੀ ਹੋ ਰਿਹਾ ਉਹਦਾ ਨੁਕਸਾਨ ਹੋ ਰਿਹਾ ਵੀ ਆਪਟੀਮਮ ਲੈਵਲ ਤੇ ਪਾਣੀ ਨੂੰ ਰੋਕ ਕੇ ਤੇ ਬਿਲਕੁਲ ਇੱਕਦਮ ਛੱਡਿਆ ਜਾ ਰਿਹਾ ਜਿਹਦੇ ਨਾਲ ਇਹ ਮੈਨ ਮੇਡ ਜਿਹੜਾ ਆ ਡਿਜ਼ਾਸਟਰ ਹੈ ਅਸਲੀ ਗੱਲ ਹੈ ਕਿਉਂਕਿ ਟੈਕਨੀਕਲੀ ਤਾਂ ਜਿਹੜੇ ਬੰਦੇ ਆ ਹੁਣ ਚੁੱਪ ਕਰਕੇ ਦੱਬੀ ਦੱਬੀ ਜਵਾਨ ਦੇ ਵਿੱਚ ਤਾਂ ਗੱਲ ਕਰਦੇ ਆ ਲੇਕਿਨ ਆਫੀਸ਼ਲ ਲੈਵਲ ਤੇ ਗੱਲ ਨਹੀਂ ਕਰਦੇ ਨਹੀਂ ਤਾਂ ਇੰਨਾ ਵੱਡਾ ਨੁਕਸਾਨ ਪੰਜਾਬ ਦਾ ਹੋਣਾ ਨਹੀਂ ਸੀ ਔਰ ਜੇ ਸਾਨੂੰ ਜ਼ਰੂਰਤ ਹੈ ਤੇ ਅਸੀਂ ਫੌਜ ਨੂੰ ਸਪੈਸ਼ਲਾਈਜ਼ ਸੱਦੀਏ ਤਾਂ ਕਿ ਜਿਹੜੇ ਉਹਨਾਂ ਦੇ ਹੈਲੀਕਾਪਟਰ ਆ ਉਹਨਾਂ ਨੂੰ ਉਹਦੇ ਵਿੱਚ ਲਾਈਏ ਤਾਂ ਕਿ ਉਹਨਾਂ ਕੋ ਸਪੈਸ਼ਲਾਈਜ਼ ਬੰਦੇ ਆ ਮੈਨੂੰ ਤਾਂ ਇਸ ਗੱਲ ਦਾ ਖਦਸ਼ਾ ਵੀ ਆ ਕੀ ਅਨਟ੍ਰੇਡ ਲੋਕੀ ਕਿਤੇ ਇਹ ਨਾ ਹੋਵੇ ਵੀ ਕਿਤੇ ਹੋਰ ਹਾਦਸਾ ਜਿਹੜਾ ਉਹ ਕਿਤੇ ਸਾਡੇ ਨਾਲ ਵਾਪਰ ਜਾਵੇ ਵੱਡਾ ਹਾਦਸਾ ਵਾਪਰ ਜਾਵੇ ਸੋ ਇਸ ਕਰਕੇ ਇਹ ਜਿਹੜੀ ਬਿਲਕੁਲ ਇੱਕ ਨਕਮੀ ਸਰਕਾਰ ਜਿਹੜੀ ਆ ਉਹ ਸਾਨੂੰ ਸਾਰਿਆਂ ਨੂੰ ਮਿਲੀ ਆ ਇਹਨਾਂ ਕੋਲੋਂ ਖਿਹੜਾ ਛਡਾ ਲਈਏ ਮੈਨੂੰ ਨਹੀਂ ਲੱਗਦਾ ਕਿਉਂਕਿ ਮੈਂ ਤਾਂ ਚਲੋ ਅੱਜ ਕਿਉਂਕਿ ਨੈਸ਼ਨਲ ਸਪੋਰਟਸ ਡੇ ਸੀ ਮੈਂ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਉੱਥੇ ਆਇਆ ਸੀਗਾ ਤੇ ਚਲੋ ਜਦੋਂ ਮਿਲਣ ਆਇਆ ਕਿਉਂਕਿ ਮੈਂ ਕਿ ਅੱਜ ਕਿਉਂਕਿ ਸੰਪੂਰਨ ਗੁਰਤਾ ਗਦੀ ਦੇਸ਼ ਵੀ ਹੈਗਾ ਤੇ ਉਹਦੇ ਤੇ ਮੈਂ ਕਹਾਂ ਨਾਲੇ ਤਾਂ ਮੱਥਾ ਟੇਕਿਆ ਹੀ ਤਲਵੰਡੀ ਸਾਬੋ ਤੇ ਨਾਲੇ ਫਿਰ ਤੁਹਾਡੇ ਸਾਰਿਆਂ ਦੇ ਰੂਹਗਰੂ ਹੋਣ ਦਾ ਮੌਕਾ ਮਿਲਿਆ ਔਰ ਇਹਨਾਂ ਕੋਲੋਂ ਖਿਹੜਾ ਛਡਾ ਲਈਏ ਸੱਚੀ ਗੱਲ ਆ ਬਿਲਕੁਲ ਇਹੋ ਜੀ ਨਪੜ ਤੇ ਇਹੋ ਜ ਹੈ ਲੋਕ ਇਕੱਠੇ ਹੋ ਕੇ ਦੇਖੋ ਗੁੱਸਾ ਨਾ ਕਰਿਓ ਹੈ ਤਾਂ ਜਿਆਦਾ ਮਾਲਵੇ ਵਾਲਿਆਂ ਦਾ ਇੱਕ ਸੂਰਿਆ ਹੈ ਤੁਸੀਂ ਇਹੋ ਜੀ ਨੇਰੀ ਲਿਆਂਦੀ ਵੀ ਅਸੀਂ ਮਸੀਂ ਜਾ ਕੇ ਦੁਆਬੇ ਚ ਕਿਤੇ ਰੋਕ ਰੁਕ ਸਕੇ ਸੱਚੀ ਗੱਲ ਤਾਂ ਇਹ ਆ ਇੱਕੋ ਹੀ ਬੇਨਤੀ ਆ ਪੀ ਚੰਗੇ ਬੰਦੇ ਚੰਗੇ ਸਿਸਟਮ ਨੂੰ ਆਪਾਂ ਪ੍ਰਮੋਟ ਕਰੀਏ ਪੰਜਾਬ ਬਹੁਤ ਮਾੜੀ ਦਿਸ਼ਾ ਵੱਲ ਨੂੰ ਜਾ ਰਿਹਾ ਅੱਜ ਲਾਅ ਐਂਡ ਆਰਡਰ ਦੀ ਪ੍ਰੋਬਲਮ ਅੱਜ ਕਿਹੜੀ ਕਿਹੜੀ ਪ੍ਰੋਬਲਮ ਹੈ ਜਿਹੜੀ ਜਿਹੜੀ ਸਾਡ ਨੂੰ ਲੋਕਾਂ ਨੂੰ ਫੇਸ ਨਹੀਂ ਕਰਨੀ ਪੈ ਰਹੀ ਸੋ ਇਸ ਕਰਕੇ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਤੁਸੀਂ ਵੀ ਤਕੜੇ ਹੋਵੋ ਠੀਕ ਆ ਸਾਡਾ ਮੀਡੀਆ ਵੀ ਕਿਤੇ ਨਾ ਕਿਤੇ ਮੈਂ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ ਕੁਝ ਬੰਦੇ ਜਿਹੜੇ ਆ ਕੁਝ ਜਿਹੜੇ ਮੀਡੀਆ ਹਾਊਸਸ ਹੈਗੇ ਆ ਉਹਨਾਂ ਨੇ ਵੀ ਮਾੜਾ ਮੋਟਾ ਕਿਤੇ ਵਾਧ ਘਾਟ ਕਰ ਲਿਆ ਯਾਰ ਆਪਾਂ ਸਾਰਿਆਂ ਨੇ ਇੱਥੇ ਰਹਿਣਾ ਸਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ ਤੁਹਾਡੇ ਬੱਚਿਆਂ ਨੇ ਵੀ ਹੋ ਸਕਦਾ ਅੱਜ ਅਸੀਂ ਪੋਲੀਟੀਸ਼ੀਅਨ ਹੋਈਏ ਤੁਸੀਂ ਮੀਡੀਆ ਪਰਸਨ ਹੋਵੋ ਕੱਲ ਨੂੰ ਕਿਸੇ ਹੋਰ ਪ੍ਰੋਫੈਸ਼ਨ ਚ ਹੋਈਏ ਪਰ ਕਮ ਸੇ ਕਮ ਪੰਜਾਬ ਨੂੰ ਇਹੋ ਜਿਹਾ ਛੱਡ ਕੇ ਜਾਈਏ ਜਿਹੜਾ ਪੰਜਾਬ ਚੰਗੇ ਪਾਸੇ ਨੂੰ ਦਿਖੇ ਸਹੀ ਤੇ ਪੰਜਾਬ ਦੀ ਚੰਗੀ ਤਸਵੀਰ ਜਿਹੜੀ ਆ ਔਰ ਬੀਜੇਪੀ ਬਿਲਕੁਲ ਉਸ ਤਰ੍ਹਾਂ ਲੱਗੀ ਆ ਜਿਸ ਤਰ੍ਹਾਂ ਅਸੀਂ ਸਾਡਾ ਮਤਰਾਈ ਮਤਰੀ ਮਾਂ ਵਾਲਾ ਕੰਮ ਕਰਦੇ ਆ ਅੱਜ ਤੱਕ ਮੈਨੂੰ ਲੱਗਦਾ ਵੀ ਕਿਉਂਕਿ ਅਸਲੀ ਗੱਲ ਹੈ ਭਗਵੰਤ ਮਾਨ ਨੂੰ ਤਾਂ ਇੱਕ ਦਬਕਾ ਮਾਰਦੇ ਆ ਇਹ ਕਿਉਂਕਿ ਇੱਕ ਪਾਸੇ ਕੇਜਰੀਵਾਲ ਆ ਇੱਕ ਪਾਸੇ ਅਮਿਤ ਸ਼ਾਹ ਆ ਤੇ ਵਿਚਾਰੇ ਭਗਵੰਤ ਮਾਨ ਫਸਿਆ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਹੈਲੀਕਾਪਟਰ ਕਿੱਧਰ ਨੂੰ ਲੈ ਕੇ ਜਾਵਾਂ ਕੇਜਰੀਵਾਲ ਨੂੰ ਲੈ ਕੇ ਜਾਵਾਂ ਕਿ ਜਾਂ ਇਹਦੇ ਵੱਲ ਨੂੰ ਲੈ ਕੇ ਜਾਵਾਂ ਇਸੇ ਕਰਕੇ ਤਾਂ ਉਹਨੇ ਕੇਜਰੀਵਾਲ ਨੂੰ ਫਿਕਸਡ ਵਿੰਗ ਲੈਤਾ ਇਸੇ ਕਰਕੇ ਲੈਤਾ ਨਾ ਵੀ ਤਾਂ ਕਿ ਮੈਨੂੰ ਕੋਈ ਬਹੁਤੀ ਪ੍ਰੋਬਲਮ ਨਾ ਆਵੇ ਸੋ ਇਸ ਕਰਕੇ ਇਹਨਾਂ ਨੇ ਬਿਲਕੁਲ ਹੀ ਪੰਜਾਬ ਦਾ ਸਤਿਆਨਾਸ ਮਾਰ ਦਿੱਤਾ ਦੋਨਾਂ ਹੀ ਸਰਕਾਰਾਂ ਨੇ ਸੈਂਟਰ ਦੀ ਸਰਕਾਰ ਨੇ ਵੀ ਔਰ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਇਹ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨਾ ਚਾਹੁੰਦਾ ਸੀ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿੰਗ ਕਿੰਗਰਾ ਸਾਹਿਬ